ਦੇਖੋ, ਆਸਰਾ ਇੱਕੋ ਦਾ ਹੀ ਰੱਖੋ, ਐ ਨਹੀਂ ਕਿ ਹਰੇਕ ਦੇ ਅੱਗੇ ਜਾ ਕੇ ਆਪਣਾ ਦੁੱਖ ਰੱਖਣਾ। ਸਾਡੇ ਮਾਤਾ ਜੀ ਨੇ ਸਾਨੂੰ ਸ਼ੁਰੂ ਤੋਂ ਹੀ ਇਹੋ ਹੀ ਸਿਖਾਇਆ ਕਿ ਪੁੱਤਰਾ, ਤੈਨੂੰ ਕੋਈ ਤਕਲੀਫ ਹੈ, ਕੋਈ ਦੁੱਖ ਹੈ ਨਾ, ਤੇ ਤੂੰ ਸਭ ਤੋਂ ਪਹਿਲੇ ਜਾ ਕੇ ਬਾਬਾ ਦੀਪ ਸਿੰਘ ਦੇ ਅੱਗੇ ਰੱਖ ਦੇ ਬਸ। ਕੋਈ ਯਾਰ ਦੋਸਤ ਨਹੀਂ, ਕਿਸੇ ਨੂੰ ਨਹੀਂ ਆਪਣਾ ਸਮਝਣਾ ਇੱਥੇ। ਬੜੀ ਸੱਚੀ ਗੱਲ ਕਹੀ ਮੇਰੀ ਮਾਤਾ ਜੀ ਨੇ ਤੇ ਪਰਖੀਆਂ ਗੱਲਾਂ ਜੇ। ਆਪਣੀ ਤਕਲੀਫ, ਆਪਣਾ ਦੁੱਖੜਾ ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਰੱਖਣਾ ਜੇ। ਦੁਨੀਆ ਦੇ ਅੱਗੇ ਜਾ ਕੇ ਰੱਖ ਲਓ ਇੱਕ ਵਾਰ, ਅਗਲੇ ਦਿਨ ਹੀ ਤਮਾਸ਼ਾ ਬਣਿਆ ਹੋਏਗਾ ਤੁਹਾਡਾ। ਮਜ਼ਾਕ ਬਣਾਉਂਦੀ ਦੁਨੀਆ ਕਿਸੇ ਦੇ ਦੁੱਖਾਂ ਦਾ। ਇਹ ਜਿਹੜੇ ਯਾਰ ਦੋਸਤ ਤੁਹਾਨੂੰ ਆਪਣੇ ਲੱਗਦੇ ਆ ਨਾ, ਇਹ ਰਿਸ਼ਤੇਦਾਰ ਜਿਹੜੇ ਤੁਹਾਨੂੰ ਲੱਗਦੇ ਕਿ ਤੁਹਾਡੇ ਨਾਲ ਆ, ਹੱਸਦੇ ਆ ਤੁਹਾਡੇ ਦੁੱਖਾਂ ਵੱਲ ਵੇਖ ਕੇ। ਔਖੀ ਘੜੀਆਂ 'ਚ ਕੋਈ ਨਹੀਂ ਜੇ ਬਾਂਹ ਫੜਨ ਆਉਂਦਾ। ਕੋਈ ਫਾਇਦਾ ਨਹੀਂ ਫੋਨ ਕਰਕੇ ਕਦੀ ਇੱਧਰ ਦੱਸਤਾ ਕਿਸੇ ਨੂੰ ਦੁੱਖ, ਕਦੀ ਇਹ ਦੋਸਤ ਨੂੰ ਸੁਣਾਤਾ, ਕਦੀ ਉਹਨੂੰ ਸੁਣਾਤਾ ਕਿ ਕੋਈ ਮੇਰੀ ਬਾਂਹ ਫੜ ਲੇ। ਕਿਸੇ ਨੇ ਨਹੀਂ ਜੇ ਸਾਥ ਦੇਣਾ ਤੁਹਾਡਾ। ਇਸ ਲਈ ਆਪਣੇ ਮਾਲਕ ਤੇ ਆਪਣੇ ਗੁਰੂ ਤੇ ਭਰੋਸਾ ਰੱਖੋ ਬਸ। ਮੈਂ ਕਹਿੰਦਾ ਮੈਂ ਦਿਨ 'ਚ ਬੜੀ ਵਾਰੀ ਟੁੱਟਦਾ ਜੇ, ਪਰ ਜਦੋਂ ਵੀ ਟੁੱਟਦਾ ਨਾ, ਆਪਣੇ ਮਾਲਕ ਦੇ ਅੱਗੇ ਜਾ ਕੇ, ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਹੀ ਸਭ ਕੁਝ ਰੱਖੀਦਾ। ਕਿਸੇ ਨਾਲ ਨਹੀਂ ਆਪਣੇ ਦਿਲ ਦੀਆਂ ਗੱਲਾਂ ਕਰੀਦੀਆਂ, ਕਿਉਂਕਿ ਬਾਬਾ ਦੀਪ ਸਿੰਘ ਜੀ ਹੀ ਸਮਝਦੇ ਆ। ਪ੍ਰਤੱਖੀ ਗੱਲ ਆ, ਬਾਬਾ ਦੀਪ ਸਿੰਘ ਦੇ ਗਲ ਨਾਲ ਲਾ ਲੈਂਦੇ ਆ। ਤੁਹਾਡਾ ਭਰੋਸਾ ਸੱਚਾ ਹੋ ਗਿਆ ਨਾ, ਤੇ ਬਾਬਾ ਦੀਪ ਸਿੰਘ ਨੇ ਤੁਹਾਨੂੰ ਕਦੇ ਇਕੱਲਾ ਮਹਿਸੂਸ ਹੀ ਨਹੀਂ ਹੋਣ ਦੇਣਾ। ਤੁਸੀਂ ਆਪ ਕਹੋਗੇ ਕਿ ਯਾਰੀਆਂ ਦੋਸਤੀਆਂ ਦੀ ਕੋਈ ਲੋੜ ਨਹੀਂ ਹੈਗੀ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਬੈਠੇ ਐ। ਬਾਬਾ ਜੀ ਦਾ ਪਿਆਰ ਬੜਾ ਸੱਚਾ ਜੇ, ਜੋ ਮੰਗੋਗੇ ਉਹੀ ਮਿਲੇਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ 'ਚ ਇੰਨਾ ਸਬਰ ਆ ਜਾਏਗਾ, ਤੁਸੀਂ ਅੰਦਰੋਂ ਇੰਨੇ ਮਜ਼ਬੂਤ ਬਣ ਜਾਓਗੇ ਕਿ ਦੁੱਖਾਂ ਦੇ ਪਹਾੜ ਵੀ ਡਿੱਗਣੇ ਹੋਣ, ਸੁਨਾਮੀ ਆਣੀਆਂ ਹੋਣ, ਤੂਫਾਨ ਆਣੇ ਹੋਣ, ਤੁਹਾਨੂੰ ਨਹੀਂ ਜੇ ਫਰਕ ਪੈਣਾ। ਇੰਨੇ ਮਜ਼ਬੂਤ ਬਣ ਜਾਓਗੇ ਕਿ ਦੁਨੀਆ ਇੱਕ ਪਾਸੇ ਹੋ ਜਾਏਗੀ, ਪਰ ਤੁਹਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਪਾਏਗਾ। ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਕਦੀ ਟੁੱਟੋਗੇ ਹੀ ਨਹੀਂ ਜ਼ਿੰਦਗੀ 'ਚ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਫਿਕਰਾਂ ਛੱਡ ਦਿਓ ਸਾਰੀਆਂ। ਕੋਈ ਲੋੜ ਨਹੀਂ ਗੀ ਟੈਨਸ਼ਨ ਲੈਣ ਦੀ, ਕੋਈ ਗੱਲ ਹੀ ਨਹੀਂ ਸੋਚਣੀ ਇੱਥੇ। ਬਾਬਾ ਦੀਪ ਸਿੰਘ ਦੇ ਹੱਥ ਆਪਣੀ ਜ਼ਿੰਦਗੀ ਦੀ ਡੋਰ ਰੱਖ ਦਿਓ, ਆਪਣੇ ਆਪ ਉਹ ਸਭ ਕੁਝ ਠੀਕ ਕਰ ਦੇਣਗੇ। ਘਬਰਾਣਾ ਨਹੀਂ, ਬਿਲਕੁਲ ਵੀ ਨਹੀਂ ਘਬਰਾਣਾ। ਬਾਬਾ ਦੀਪ ਸਿੰਘ ਨੇ ਜੇ ਚਾਹਿਆ ਨਾ, ਤੇ ਤੁਹਾਡੇ ਮੁਕੱਦਰਾਂ 'ਚ ਇੰਨੇ ਖਜ਼ਾਨੇ ਲਿਖ ਦੇਣਗੇ, ਇੰਨੀ ਖੁਸ਼ੀਆਂ ਮਿਲਣਗੀਆਂ ਤੁਹਾਨੂੰ, ਜਿਹੜੀਆਂ ਤੁਸੀਂ ਕਦੇ ਚਿੱਤੋ ਖਿਆਲ 'ਚ ਵੀ ਨਹੀਂ ਸੋਚੀਆਂ ਹੋਣੀਆਂ। ਬਾਬਾ ਦੀਪ ਸਿੰਘ ਨੇ ਤੁਹਾਡੇ ਘਰ 'ਚ ਹਰ ਪਾਸੇ ਖੁਸ਼ੀਆਂ ਦੇ ਖਜ਼ਾਨੇ ਭਰ ਦੇਣੇ ਆ। ਬਰਕਤਾਂ ਹੀ ਬਰਕਤਾਂ ਹੋਣਗੀਆਂ ਕਿ ਤੁਸੀਂ ਅੱਗੇ ਵੰਡਣ ਜੋਗੇ ਬਣ ਜਾਓਗੇ। ਬਾਬਾ ਦੀਪ ਸਿੰਘ ਦਾ ਰਹਿਮਤਾਂ ਦੇ ਸਾਗਰ ਹੈ, ਕੋਈ ਟੈਨਸ਼ਨ ਨਹੀਂ ਲਾਣੀ ਕਿਸੇ ਚੀਜ਼ ਦੀ, ਬਾਬਾ ਦੀਪ ਸਿੰਘ ਜੀ ਸਭ ਠੀਕ ਕਰਨਗੇ।